ਵਾਇਰਲ ਫੀਵਰ, ਜਿਵੇਂ ਕਿ ਫੀਵਰ ਤੋਂ ਭਾਵ ਆਪਣਾ ਬੁਖਾਰ ਹੁੰਦਾ ਹੈ, ਤੇ ਵਾਇਰਲ ਜਿਵੇਂ ਕਿ ਮੈਂ ਦੱਸਿਆ ਤੁਹਾਨੂੰ ਕਿ ਇੱਕ ਕੀਟ ਕਹਿ ਸਕਦੇ ਹੋ, ਕੀਟਾਣੂ ਹੈਗਾ ਜੋ ਸਾਨੂੰ ਆਪਣੀ ਅੱਖਾਂ ਨਾਲ ਨਹੀਂ ਦਿਖਦਾ ਤੇ ਜਦੋਂ ਸਾਡੇ ਸਰੀਰ ਵਿੱਚ ਪਹੁੰਚਦਾ ਹੈ ਤੇ ਇੱਕ ਇਨਫੈਕਸ਼ਨ ਦੀ ਸਥਿਤੀ ਪੈਦਾ ਕਰ ਦਿੰਦਾ ਹੈ। ਤੇ ਡਿਪੈਂਡ ਕਰਦਾ ਤੁਹਾਨੂੰ ਕਿਸ ਵਾਇਰਸ ਨੇ ਇਨਫੈਕਟ ਕੀਤਾ ਹੈ। ਜਿਵੇਂ ਕਿ ਅੱਜ ਕੱਲ੍ਹ ਡੇਂਗੂ ਵਾਇਰਸ ਬੜਾ ਚੱਲਿਆ ਹੋਇਆ ਹੈ, ਡੇਂਗੂ ਵਾਇਰਸ, ਚਿਕਨਗੁਨੀਆ ਵਾਇਰਸ। ਤੇ ਉਸ ਤੋਂ ਇਲਾਵਾ ਹੁਣ ਜਿਵੇਂ ਕਿ ਨਵੰਬਰ ਦਸੰਬਰ ਦਾ ਮਹੀਨਾ ਆ ਰਿਹਾ ਹੈ ਆਪਣੇ ਪੰਜਾਬ ਦੇ ਵਿੱਚ, ਤੇ ਇੱਥੇ ਇਨਫਲੂਐਂਜ਼ਾ ਦੇ ਕੇਸ ਕਾਫੀ ਜ਼ਿਆਦਾ ਵੱਧ ਜਾਂਦੇ ਨੇ। ਤਾਂ ਫਿਰ ਉਸ ਤੋਂ ਬਾਅਦ ਕੁੱਤੇ ਦੇ ਕੱਟਣ ਤੇ ਜਾਂ ਕਿਸੇ ਹੋਰ ਜਾਨਵਰ ਦੇ ਕੱਟਣ ਤੇ ਰੇਬੀਜ਼ ਦੇ ਜੋ ਚਾਂਸਸ ਹੁੰਦੇ ਨੇ ਉਹ ਵੱਧ ਜਾਂਦੇ ਨੇ। ਇਸੇ ਕਰਕੇ ਰੇਬੀਜ਼ ਵੀ ਇੱਕ ਤਰ੍ਹਾਂ ਦਾ ਵਾਇਰਸ ਹੀ ਹੈ। ਇਸ ਕਰਕੇ ਡਿਫਰੈਂਟ ਵੱਖ-ਵੱਖ ਤਰ੍ਹਾਂ ਦੇ ਵਾਇਰਸ ਹੈਗੇ ਆ ਤੇ ਉਹਦੇ ਹਿਸਾਬ ਨਾਲ ਅਲੱਗ-ਅਲੱਗ ਤਰ੍ਹਾਂ ਦੇ ਜੋ ਤੁਹਾਨੂੰ ਲੱਛਣ ਮਿਲ ਸਕਦੇ ਨੇ। ਪਰ ਕੁਝ ਲੱਛਣ ਜੋ ਸਾਰੇ ਵਾਇਰਸ ਦੇ ਵਿੱਚ ਬੜੇ ਕਾਮਨ ਹੈਗੇ ਨੇ, ਜਿਵੇਂ ਬੁਖਾਰ ਆਣਾ, ਸਿਰ ਦਰਦ ਹੋਣਾ, ਥਕਾਵਟ ਮਹਿਸੂਸ ਕਰਨਾ, ਸਰੀਰ 'ਚ ਜੋੜਾਂ ਦੇ ਵਿੱਚ ਦਰਦ ਮਹਿਸੂਸ ਹੋਣਾ। ਚਿਕਨਗੁਨੀਆ ਦੇ ਵਿੱਚ ਇਹ ਦਰਦ ਕਾਫੀ ਜ਼ਿਆਦਾ ਹੁੰਦਾ ਨੇ ਤੇ ਕਈਆਂ 'ਚ ਘੱਟ ਹੁੰਦਾ ਨੇ। ਗਲੇ 'ਚ ਖਾਂਸੀ ਆਣਾ ਜਾਂ ਗਲੇ ਵਿੱਚ ਖਰਾਸ਼ ਆਣਾ, ਜਿਹਨੂੰ ਇੰਗਲਿਸ਼ ਵਿੱਚ ਸੋਰ ਥਰੋਟ ਵੀ ਕਹਿੰਦੇ ਨੇ। ਉਸ ਤੋਂ ਬਾਅਦ ਜ਼ੁਕਾਮ, ਖਾਂਸੀ, ਨਜ਼ਲਾ ਗਿਰਨਾ, ਉਲਟੀਆਂ ਲੱਗਣਾ, ਚੱਕਰ ਆਣੇ ਤੇ ਕਦੇ ਕਦਾਰ ਟੱਟੀਆਂ ਵਗੈਰਾ ਵੀ ਲੱਗ ਸਕਦੀਆਂ ਨੇ, ਅੱਖਾਂ ਲਾਲ ਹੋ ਸਕਦੀਆਂ ਨੇ। ਤੇ ਇਸ ਤਰੀਕੇ ਦੇ ਕਾਫੀ ਸਾਰੇ ਲੱਛਣ ਹੁੰਦੇ ਨੇ, ਪਰ ਡਿਪੈਂਡ ਕਰਦਾ ਤੁਹਾਨੂੰ ਕਿਹੜੇ ਵਾਇਰਸ ਨਾਲ ਕਿਹੜਾ ਹੈਗਾ। ਪਰ ਜ਼ਿਆਦਾਤਰ ਸਾਰੇ ਵਾਇਰਸਾਂ ਦੇ ਵਿੱਚ ਇਹ ਲੱਛਣ ਆਮ ਤੌਰ ਤੇ ਵਿਖਦੇ ਨੇ। ਜੋ ਵਾਇਰਲ ਫੀਵਰ ਹੈ, ਪਹਿਲੀ ਗੱਲ ਤੁਸੀਂ ਵੇਖ ਕੇ ਤਾਂ ਨਹੀਂ ਦੇਖ ਕੇ ਦੱਸ ਸਕਦੇ ਕਿ ਹਾਂ ਤੁਹਾਨੂੰ ਵਾਇਰਲ ਫੀਵਰ ਹੈ, ਪਰ ਹਾਂ ਤੁਸੀਂ ਇੱਕ ਚੰਗੇ ਡਾਕਟਰ ਕੋਲ ਜਾਓ, ਉਹਦੀ ਸਲਾਹ ਲਓ। ਉਹਦੇ ਕੋਲ ਕੁਛ ਇਹੋ ਜਿਹੇ ਤਰੀਕੇ ਹੁੰਦੇ ਨੇ ਜਿਨ੍ਹਾਂ ਨਾਲ ਉਹਨੂੰ ਵੇਖ ਕੇ ਪਤਾ ਚੱਲ ਜਾਂਦਾ ਨੇ ਕਿ ਇਹ ਵਾਇਰਲ ਫੀਵਰ ਹੈ। ਜਿਵੇਂ ਕਿ ਤੁਸੀਂ ਉਹਦਾ ਬਲੱਡ ਪ੍ਰੈਸ਼ਰ ਚੈੱਕ ਕਰਦੇ ਹੋ ਜਾਂ ਤੁਸੀਂ ਕਿਸੇ ਡਾਕਟਰ ਕੋਲ ਜਾਂਦੇ ਹੋ, ਸਪੋਜ਼ ਕਰੋ, ਸਭ ਤੋਂ ਪਹਿਲਾਂ ਉਹ ਤੁਹਾਡਾ ਥਰਮਾਮੀਟਰ ਲੈ ਕੇ ਬੁਖਾਰ ਚੈੱਕ ਕਰਦਾ ਹੈ, ਫਿਰ ਉਹ ਤੁਹਾਡੀ ਜੀਭ ਕੱਢ ਕੇ ਤੁਹਾਡੀ ਪਿੱਛੇ ਦੀ ਜਗ੍ਹਾ ਚੈੱਕ ਕਰਦਾ, ਆਪਣੀ ਜੀਭ ਤੋਂ ਜੋ ਪਿੱਛੇ ਦਾ ਟੌਨਸਿਲਰ ਪਿਲਰ ਜਿਹਨੂੰ ਅਸੀਂ ਕਹਿੰਦੇ ਹਾਂ। ਉਸ ਤੋਂ ਇਲਾਵਾ ਉਹ ਤੁਹਾਡਾ ਬਲੱਡ ਪ੍ਰੈਸ਼ਰ ਜਾਂ ਹੋਰ ਵੀ ਜੋ ਉਹਨੇ ਪੈਮਾਨੇ ਹੈਗੇ ਉਹ ਚੈੱਕ ਕਰਕੇ ਇੱਕ ਅੰਦਾਜ਼ਾ ਲਗਾਉਂਦਾ ਹੈ ਕਿ ਇਹਨੂੰ ਵਾਇਰਲ ਜਾਂ ਬੈਕਟੀਰੀਅਲ ਇਨਫੈਕਸ਼ਨ ਹੋ ਸਕਦਾ ਹੈ। ਤਾਂ ਉਸ ਤੋਂ ਬਾਅਦ ਤੁਹਾਡੇ ਕਿੰਨੀ ਦੇਰ ਦੇ ਤੁਹਾਡੇ ਜਿਹੜੇ ਲੱਛਣ ਹੈਗੇ ਆ ਉਹਨਾਂ ਨੂੰ ਤੇ ਥੋੜਾ ਜੋ ਉਹ ਆਪਣਾ ਟੈਸਟ ਵਗੈਰਾ ਜੋ ਆਪਣੇ ਕਰਦਾ ਉਸ ਤੋਂ ਪਤਾ ਲੱਗਦਾ ਹੈ। ਪਰ ਕਦੇ ਕਦਾਰ ਕੀ ਹੁੰਦਾ ਹੈ, ਸਾਨੂੰ ਇਹ ਸਾਰੀਆਂ ਚੀਜ਼ਾਂ ਦੇਖ ਕੇ ਵੀ ਕਦੇ ਕਦਾਰ ਸਮਝ ਨਹੀਂ ਆ ਪਾਉਂਦੀ ਕਿ ਇਹ ਪੱਕਾ ਵਾਇਰਲ ਹੈ ਕਿ ਬੈਕਟੀਰੀਅਲ ਹੈ, ਕਿਉਂਕਿ ਦੋਨਾਂ ਦਾ ਜੋ ਤਰੀਕਾ ਹੈ ਠੀਕ ਕਰਨ ਦਾ ਅਲੱਗ-ਅਲੱਗ ਹੈਗਾ। ਤੇ ਫਿਰ ਅਸੀਂ ਉਸ ਤੋਂ ਇਲਾਵਾ ਬਲੱਡ ਟੈਸਟ ਕੁਝ ਕਰਵਾਉਂਦੇ ਹਾਂ, ਕੁਝ ਸੀਰੋਲੋਜੀ ਟੈਸਟ ਹੁੰਦੇ ਨੇ, ਜਿਵੇਂ ਡੇਂਗੂ ਦੇ ਵਿੱਚ NS1 antigen ਤੁਸੀਂ ਬੜਾ ਸੁਣਿਆ ਹੋਵੇਗਾ ਕਿ ਡਾਕਟਰ ਕਹਿੰਦਾ NS1 antigen ਕਰਾ ਕੇ ਆਓ, ਬਲੱਡ ਟੈਸਟ ਵਿੱਚ ਉਹ ਕਹਿੰਦਾ ਪਲੇਟਲੇਟ ਕਰਾ ਕੇ ਆਓ।
ਤੇ ਇਵੇਂ ਹੀ ਫਿਰ ਹੁੰਦਾ ਹੈ, ਕਦੇ ਕਦਾਰ ਸਾਨੂੰ ਵਾਇਰਲ ਕਲਚਰ ਦੀ ਵੀ ਜ਼ਰੂਰਤ ਪੈਂਦੀ ਹੈ। ਪਰ ਹਾਂ, ਇਹ ਜੋ ਉਸ ਤੋਂ ਇਲਾਵਾ ਜਿਵੇਂ ਹੁਣ HIV AIDS ਦੀ ਗੱਲ ਕੀਤੀ ਜਾਵੇ, ਉਹ ਵੀ ਇੱਕ ਤਰ੍ਹਾਂ ਦਾ ਵਾਇਰਸ ਹੈ ਤੇ ਉਹਦੇ ਵਿੱਚ ਸਾਨੂੰ ਐਲੀਜ਼ਾ ਟੈਸਟ ਜਾਂ ਬਲੌਟਿੰਗ ਟੈਸਟ, ਵੈਸਟਰਨ ਬਲੌਟ ਵਗੈਰਾ ਦੇ ਇੱਦਾਂ ਦੇ ਕੁਝ ਟੈਸਟ ਆਉਂਦੇ ਨੇ ਤੇ ਜਿਵੇਂ ਕੀਤੀ ਜਾਂਦੀ ਹੈ ਤਾਂ ਬਹੁਤ ਰੇਅਰ ਕੇਸਾਂ ਦੇ ਵਿੱਚ ਆਪਾਂ ਨੂੰ ਕੁਝ CT scan, chest X-ray ਤੇ ਛਾਤੀ ਦਾ ਐਕਸ-ਰੇ, CT scan ਜਾਂ MRI ਵਗੈਰਾ ਦੀ ਵੀ ਲੋੜ ਪੈਂਦੀ ਹੈ, ਪਰ ਉਹ ਬਹੁਤ ਹੀ ਰੇਅਰ ਹੁੰਦਾ ਹੈ ਕਿ ਆਪਾਂ ਨੂੰ ਇੱਦਾਂ ਦੇ ਟੈਸਟਾਂ ਦੀ ਜ਼ਰੂਰਤ ਪਵੇ। ਪਰ ਹਾਂ, ਜ਼ਿਆਦਾਤਰ ਆਪਾਂ ਇਹਨਾਂ ਚੀਜ਼ ਡਾਕਟਰ ਦੀ ਆਪਣੀ ਸੂਝ-ਬੂਝ ਤੇ ਕੁਝ ਕਦੇ ਕਦਾਰ ਟੈਸਟਾਂ ਤੇ ਤੁਹਾਡੇ ਲੱਛਣ ਸਾਨੂੰ ਇੱਕ ਗਾਈਡ ਕਰ ਦਿੰਦੇ ਕਿ ਹਾਂ, ਇਹ ਵਾਇਰਲ ਫੀਵਰ ਹੈ। ਵਾਇਰਲ ਫੀਵਰ ਨੂੰ ਟਰੀਟ ਸਭ ਤੋਂ ਪਹਿਲਾਂ ਇਹ ਦੇਖਣਾ ਪੈਂਦਾ ਹੈ ਕਿ ਜ਼ਿਆਦਾਤਰ ਵਾਇਰਲ ਫੀਵਰ ਆਪਣੇ ਆਪ ਹੀ ਠੀਕ ਹੋਣ ਵਾਲੇ ਹੁੰਦੇ ਨੇ। ਜਿਵੇਂ ਕਿ ਹੁਣ ਅੱਜ ਕੱਲ੍ਹ ਮੈਂ ਤੁਹਾਨੂੰ ਇਨਫਲੂਐਂਜ਼ਾ ਦੀ ਗੱਲ ਕਰਾਂ, ਇਨਫਲੂਐਂਜ਼ਾ ਆਪਣੇ ਆਪ ਠੀਕ ਹੁੰਦਾ ਹੈ ਤੇ ਉਹਦੇ ਲਈ ਕਾਫੀ ਲੋਕ ਐਂਟੀਬਾਇਓਟਿਕ ਖਾਂਦੇ ਨੇ, ਪਤਾ ਨਹੀਂ ਕਿਉਂ ਖਾਂਦੇ ਨੇ, ਉਹਦੀ ਕੋਈ ਜ਼ਰੂਰਤ ਨਹੀਂ ਹੁੰਦੀ। ਵਾਇਰਲ ਫੀਵਰ ਇਨਫਲੂਐਂਜ਼ਾ ਦੇ ਕਾਰਨ ਆਪਣੇ ਆਪ ਠੀਕ ਹੋਣ ਵਾਲੀ ਹੈ। ਇਹਦੇ ਵਿੱਚ ਬਸ ਤੁਸੀਂ ਆਪਣੇ ਆਸ-ਪਾਸ ਦੇ ਲੋਕਾਂ ਤੋਂ ਦੂਰੀ ਬਣਾ ਕੇ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖ ਕੇ, ਚੰਗਾ ਖਾਣਾ, ਚੰਗਾ ਪੀਣਾ ਤੇ ਗਰਾਰੇ ਵਗੈਰਾ ਕੁਛ ਐਵੇਂ ਜਿਹੇ ਕਰਕੇ ਠੀਕ ਹੋ ਸਕਦਾ। ਪਰ ਹਾਂ, ਜਦ ਇਹਦੇ ਤੇ ਬੈਕਟੀਰੀਆ ਦੇ ਉੱਤੇ ਆਉਂਦਾ ਹੈ ਤਾਂ ਫਿਰ ਤੁਹਾਨੂੰ ਐਂਟੀਬਾਇਓਟਿਕ ਦੀ ਜ਼ਰੂਰਤ ਪੈਂਦੀ ਹੈ, ਪਰ ਸ਼ੁਰੂਆਤੀ ਦਿਨਾਂ 'ਚ ਤੁਹਾਨੂੰ ਐਂਟੀਬਾਇਓਟਿਕ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਉਸ ਤੋਂ ਇਲਾਵਾ ਜਿਵੇਂ ਹੁਣ ਡੇਂਗੂ ਦੀ ਗੱਲ ਕੀਤੀ ਜਾਂਦੀ ਹੈ ਜਾਂ ਚਿਕਨਗੁਨੀਆ ਦੀ ਗੱਲ ਕੀਤੀ ਜਾਂਦੀ ਹੈ, ਇਹਦੇ ਵਿੱਚ ਜ਼ਿਆਦਾਤਰ ਟ੍ਰੀਟਮੈਂਟ ਰੈਸਟ ਹੁੰਦਾ ਹੈ, ਰੈਸਟ ਤੇ ਚੰਗਾ ਪੀਣਾ, ਖਾਣਾ ਪੀਣਾ, ਅੰਟਿਲ ਔਰ ਅਨਲੈਸ ਸਾਡੇ ਜੋ ਪਲੇਟਲੇਟ ਕਾਊਂਟ ਹੈ ਇੱਕ ਮਾਰਕ ਤੋਂ ਥੱਲੇ ਨਹੀਂ ਆ ਜਾਂਦੇ ਕਿ ਸਾਨੂੰ ਪਲੇਟਲੇਟ ਟ੍ਰਾਂਸਫਿਊਜ਼ਨ ਦੀ ਲੋੜ ਪੈਂਦੀ ਹੈ। ਪਰ ਗੱਲ ਇਹ ਹੈ ਕਿ ਜਦੋਂ ਵੀ ਤੁਹਾਨੂੰ ਕੁਝ ਬੁਖਾਰ ਹੋਵੇ, ਆਪਣੇ ਆਪ ਟ੍ਰੀਟਮੈਂਟ ਕਰਨ ਦੀ ਬਜਾਏ ਕਿਸੇ ਇੱਕ ਵਧੀਆ ਡਾਕਟਰ ਕੋਲ ਜਾਓ, ਉਹ ਤੁਹਾਨੂੰ ਤੁਹਾਡੀ ਵਾਇਰਲ ਫੀਵਰ ਦੇ ਅਕੋਰਡਿੰਗਲੀ ਜੋ ਮੁਨਾਸਿਬ ਟ੍ਰੀਟਮੈਂਟ ਹੋਵੇਗਾ ਉਹ ਦਵੇਗਾ। ਉਸ ਤੋਂ ਇਲਾਵਾ ਪਾਣੀ ਜ਼ਿਆਦਾ ਪੀਓ, ਬੁਖਾਰ ਹੈਗਾ ਜ਼ਿਆਦਾਤਰ ਤੇ ਇਹ ਆਪਣੇ ਆਪ ਹੀ ਠੀਕ ਹੋਣ ਵਾਲਾ ਹੈ, ਤੁਹਾਨੂੰ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ। ਪਰ ਹਾਂ, ਕੁਛ ਇੱਦਾਂ ਦੇ ਵਾਇਰਸ ਹੁੰਦੇ ਨੇ ਜਿਹਦੇ ਵਿੱਚ ਜਾਨ ਵਗੈਰਾ ਤੇ ਜ਼ਿਆਦਾ ਜੋਖਮ ਹੁੰਦਾ ਹੈ, ਜਿਵੇਂ ਕਿ ਆਪਾਂ ਡੇਂਗੂ ਦੀ ਗੱਲ ਹੀ ਕਰੀਏ, ਜੇ ਡੇਂਗੂ ਦੇ ਪਲੇਟਲੇਟ ਕਾਫੀ ਜ਼ਿਆਦਾ ਘੱਟ ਜਾਣ ਤੇ ਤੁਸੀਂ ਨਾ ਜਾਓ ਡਾਕਟਰ ਕੋਲ ਤੇ ਤੁਹਾਡੀ ਜਾਨ ਤੱਕ ਨੂੰ ਇਹ ਜੋਖਮ ਤੇ ਪਾ ਸਕਦੇ ਨੇ। ਤੇ ਇਸ ਕਰਕੇ ਤੁਹਾਨੂੰ ਸਭ ਤੋਂ ਪਹਿਲਾਂ ਗੱਲ ਹੈਗੀ ਹੈ, ਤੁਹਾਨੂੰ ਇੱਕ ਵਧੀਆ ਡਾਕਟਰ ਕੋਲ ਜਾਣਾ ਚਾਹੀਦਾ ਹੈ, ਉਹਦੀ ਵਧੀਆ ਸਲਾਹ ਲੈਣੀ ਚਾਹੀਦੀ ਹੈ ਤੇ ਉਹਦੇ ਅਕੋਰਡਿੰਗਲੀ ਉਹ ਟ੍ਰੀਟਮੈਂਟ ਹੁੰਦਾ ਹੈ। ਪਰ ਜ਼ਿਆਦਾਤਰ ਇਹ ਠੀਕ ਆਪਣੇ ਆਪ ਹੁੰਦਾ ਹੈ। ਐਂਟੀਬਾਇਓਟਿਕ ਤੋਂ ਜਿੰਨਾ ਹੋ ਸਕੇ ਓਨਾ ਪਰਹੇਜ਼ ਕਰੋ ਵਾਇਰਲ ਫੀਵਰ ਵਾਸਤੇ। ਤੇ ਕੁਝ ਵਾਇਰਲ ਇੱਦਾਂ ਦੇ ਹੈਗੇ ਜਿਹਦੇ ਲਈ ਸਾਨੂੰ ਟੀਕਾਕਰਨ ਕਰਕੇ ਵੀ ਬਚਾਇਆ ਜਾ ਸਕਦਾ ਹੈ, ਜਿਵੇਂ ਕਿ ਇੱਕ ਹੈਪੇਟਾਈਟਸ ਵਾਇਰਸ ਹੁੰਦਾ ਹੈ, ਇਨਫਲੂਐਂਜ਼ਾ ਵਾਇਰਸ ਹੋ ਗਿਆ, ਤੇ ਬੱਚਿਆਂ ਦੇ ਵਿੱਚ ਮੀਜ਼ਲ, ਮਮਸ, ਰੂਬੈਲਾ ਨਾਮ ਦੀ ਟੀਕਾਕਰਨ ਹੁੰਦਾ ਹੈ। ਤੁਸੀਂ ਉਹ ਟੀਕਾਕਰਨ ਕਰਕੇ ਵੀ ਇਹਨਾਂ ਵਾਇਰਸ ਇਨਫੈਕਸ਼ਨਾਂ ਤੋਂ ਬਚ ਸਕਦੇ ਹੋ। ਤੇ ਤੁਹਾਨੂੰ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਚੀਜ਼ਾਂ ਦੀ ਅੱਜ ਕੱਲ੍ਹ ਮੈਂ ਕੱਲ੍ਹ ਪਰਸੋਂ ਸ਼ਾਇਦ ਇੱਕ ਟੀਵੀ ਤੇ ਇੱਕ ਐਡ ਵੀ ਦੇਖ ਰਿਹਾ ਸੀ ਸ਼ਿੰਗਲਸ ਦੀ, ਤੇ ਸ਼ਿੰਗਲਸ ਵੀ ਇੱਕ ਵਾਇਰਸ ਕਰਕੇ ਹੀ ਹੈ। ਤੁਸੀਂ ਉਹ ਵੀ ਕਿਸੇ ਵਧੀਆ ਨੇੜੇ ਦੇ ਕਿਸੇ ਡਾਕਟਰ ਕੋਲ ਜਾ ਕੇ ਉਸ ਦੀ ਜਾਣਕਾਰੀ ਲੈ ਸਕਦੇ ਹੋ ਤੇ ਅਕੋਰਡਿੰਗਲੀ ਜੋ ਉਹਦੇ ਜੋ ਵੀ ਟਰੀਟਮੈਂਟ ਜਾਂ ਪ੍ਰੀਵੈਂਸ਼ਨ ਹੈ ਜਾਂ ਵੈਕਸੀਨੇਸ਼ਨ ਹੈ, ਤੁਸੀਂ ਉਹਦੀ ਗੱਲਬਾਤ ਕਰ ਸਕਦੇ ਹੋ। ਜਦੋਂ ਕਿ ਤੁਹਾਨੂੰ ਵਾਇਰਲ ਫੀਵਰ ਹੋ ਜਾਏ ਤਾਂ ਤੁਹਾਨੂੰ ਕੁਝ ਖਾਸ ਬਦਲਾਵ ਕਰਨ ਦੀ ਜ਼ਰੂਰਤ ਇਵੇਂ ਨਹੀਂ ਪੈਂਦੀ। ਸਭ ਤੋਂ ਪਹਿਲੀ ਗੱਲ, ਤੁਹਾਨੂੰ ਰੈਸਟ ਜੋ ਬਹੁਤ ਜ਼ਰੂਰੀ ਹੁੰਦੀ ਵਾਇਰਲ ਫੀਵਰ ਦੇ ਵਿੱਚ, ਜਿਵੇਂ ਡੇਂਗੀ ਹੈ, ਚਿਕਨਗੁਨੀਆ, ਇਨਫਲੂਐਂਜ਼ਾ ਹੈ, ਠੀਕ ਹੈ, ਇਹਦੇ ਵਿੱਚ ਤੁਹਾਨੂੰ ਰੈਸਟ ਕਰਨ ਦੀ ਜ਼ਰੂਰਤ ਹੈ। ਫਿਰ ਤੁਹਾਨੂੰ ਦੂਜੀ ਗੱਲ ਹੈ, ਕੁਝ ਇੱਦਾਂ ਦੇ ਵਾਇਰਸ ਹੈ ਜੋ ਇੱਕ ਦੂਜੇ ਨੂੰ ਫੈਲਣ ਦਾ ਡਰ ਹੁੰਦਾ, ਜਿਵੇਂ ਇਨਫਲੂਐਂਜ਼ਾ ਵਾਇਰਸ, ਅਡੀਨੋ ਵਾਇਰਸ, ਤੇ ਇੱਦਾਂ ਅਸੀਂ ਕਹਿੰਦੇ ਹਾਂ ਤੁਸੀਂ ਆਪਣੇ ਆਪ ਨੂੰ ਦੂਜਿਆਂ ਤੋਂ ਬਚਾ ਕੇ ਰੱਖੋ, ਦੂਜਿਆਂ ਤੋਂ ਪਰਹੇਜ਼ ਕਰੋ। ਉਸ ਤੋਂ ਇਲਾਵਾ ਆਪਣੇ ਆਪਣੇ ਪਾਣੀ ਜ਼ਿਆਦਾ ਪੀਓ। ਉਸ ਤੋਂ ਬਾਅਦ ਬੈਲੈਂਸ ਡਾਈਟ ਜਿਹਨੂੰ ਅਸੀਂ ਕਹਿੰਦੇ ਹਾਂ, ਜੋ ਕਿ ਫਲ, ਸਬਜ਼ੀਆਂ, ਹਰੀ ਸਬਜ਼ੀਆਂ ਜਾਂ ਜੋ ਪ੍ਰੋਟੀਨ ਹੈਗਾ, ਵਿਟਾਮਿਨ ਸੀ ਹੋ ਗਿਆ, ਤੁਸੀਂ ਇਹਨਾਂ ਨੂੰ ਖਾ ਸਕਦੇ ਹੋ। ਜੰਕ ਫੂਡ ਨੂੰ ਆਪਣੀ ਜੀਵਨ ਸ਼ੈਲੀ ਤੋਂ ਜਿੰਨਾ ਦੂਰ ਹੋ ਸਕਦਾ ਓਨਾ ਦੂਰ ਰੱਖੋ, ਜੋ ਕਿ ਜ਼ਿਆਦਾ ਤਲਿਆ ਹੋਵੇ, ਜ਼ਿਆਦਾ ਮਿਰਚ ਮਸਾਲੇ ਹੋਣ। ਇਹ ਜ਼ਰੂਰੀ ਨਹੀਂ ਹੈ ਕਿ ਸਿਰਫ ਆਪਾਂ ਵਾਇਰਸ ਟਰੀਟਮੈਂਟ ਦੇ ਵਿੱਚ ਹੀ ਇਹ ਚੀਜ਼ਾਂ ਫੋਲੋ ਕਰਨੀਆਂ। ਤੁਹਾਨੂੰ ਵਾਇਰਲ ਫੀਵਰ ਹੋਇਆ ਤਦ ਤੁਸੀਂ ਇਹ ਸਭ ਫੋਲੋ ਕਰ ਰਹੇ ਹੋ। ਤੁਸੀਂ ਜੇ ਆਪਣੀ ਜੀਵਨ ਸ਼ੈਲੀ ਦੇ ਵਿੱਚ ਇਹ ਸਭ ਚੀਜ਼ਾਂ ਲੈ ਕੇ ਆਓਗੇ, ਫੁੱਲ ਫਰੂਟ ਜ਼ਿਆਦਾ ਖਾਓਗੇ, ਪਾਣੀ ਜ਼ਿਆਦਾ ਪੀਓਗੇ, ਤਲੇ ਤੇ ਆਪਣਾ ਮਿਰਚ ਮਸਾਲਿਆਂ ਤੋਂ ਦੂਰ ਰਹੋਗੇ, ਆਪਣੇ ਅੰਦਰ ਇੱਕ ਪ੍ਰਤੀਰੋਧਕ ਸ਼ਕਤੀ ਪੈਦਾ ਕਰ ਸਕਦੇ ਹੋ।